ਹੱਕ ਮਾਰ ਕਿਸੇ ਦਾ ਵੀ ਪੂਰੀ ਪੈਂਦੀ ਨੀ, ਤੇ ਮਿਹਨਤ ਨਾਲ ਬਣੀ ਹੋਈ ਚੀਜ਼ ਢਹਿੰਦੀ ਨੀ। ਓਏ ਅਣਖ ਨੀ ਡਾਊਨਲੋਡ ਹੁੰਦੀ ਫੋਨ ਤੋਂ, ਓਏ ਖੜਦਾ ਨੀ ਕੋਈ ਯਾਰ ਬਿਨਾ ਖੂਨ ਤੋਂ। ਓਏ ਲੱਖ ਅਪਰਾਧ ਕਰੋ ਬੂਹੇ ਭੇੜ ਕੇ, ਓਏ ਖੋਲ ਦਿੰਦਾ ਭੇਤ ਜਦੋਂ ਰੱਬ ਨਾਪਦਾ। ਓ ਰੈੱਡ ਬੁੱਲ ਪੀ ਕੇ ਨੀ ਜ਼ਮੀਰ ਜਾਗਦੇ, ਤੇ ਇਨੋ ਪੀ ਕੇ ਪਚਦਾ ਨੀ ਪੈਸਾ ਪਾਪ ਦਾ। ਓ ਰੈੱਡ ਬੁੱਲ ਪੀ ਕੇ ਨੀ ਜ਼ਮੀਰ ਜਾਗਦੇ, ਤੇ ਇਨੋ ਪੀ ਕੇ ਪਚਦਾ ਨੀ ਪੈਸਾ ਪਾਪ ਦਾ। ਓਏ ਕੁਰਸੀ ਤੇ ਬਹਿ ਕੇ ਜਿਹੜਾ ਠੱਗੇ ਮਿੱਤਰੋ, ਇੱਕ ਦਿਨ ਆਉਂਦੀਆਂ ਨੇ ਅੱਗੇ ਮਿੱਤਰੋ। ਓਏ ਕਰਦਾ ਵਪਾਰ ਜਿਹੜਾ ਮਾੜੇ ਧੰਦੇ ਦਾ, ਓਏ ਪੁੱਤਰ ਨਸ਼ੇੜੀ ਹੋ ਜੂ ਉਸ ਬੰਦੇ ਦਾ। ਓਏ ਰੱਬ ਜਦ ਆਉਂਦਾ ਨੀਗਾ ਉਦੋਂ ਬੰਦੇ ਨੂੰ, ਬੇਈਮਾਨੀ ਵਾਲੇ ਜਦੋਂ ਨੋਟ ਛਾਪਦਾ। ਓਏ ਰੈੱਡ ਬੁੱਲ ਪੀ ਕੇ ਨੀ ਜ਼ਮੀਰ ਜਾਗਦੇ, ਤੇ ਇਨੋ ਪੀ ਕੇ ਪਚਦਾ ਨੀ ਪੈਸਾ ਪਾਪ ਦਾ। ਓਏ ਰੈੱਡ ਬੁੱਲ ਪੀ ਕੇ ਨੀ ਜ਼ਮੀਰ ਜਾਗਦੇ, ਤੇ ਕਦੇ ਇਨੋ ਪੀ ਕੇ ਪਚਦਾ ਨੀ ਪੈਸਾ ਪਾਪ ਦਾ।